ਸਪੋਰਟ ਡਿਵੈਲਪਮੈਂਟ ਐਸੋਸੀਏਸ਼ਨ ਵੱਲੋਂ ਅੱਜ ਅੰਮ੍ਰਿਤਸਰ 'ਚ ਪ੍ਰੋਗਰਾਮ ਕਰਾਇਆ ਗਿਆ, ਜਿਹਦੇ 'ਚ ਜਿੰਨੇ ਵੀ ਬੱਚੇ ਨੇ ਜਿਹੜੇ, ਖਾਸ ਕਰਕੇ ਜਿਹੜੇ ਉਹਨਾਂ ਦੇ ਕੋਚਿਸ ਨੇ, ਜਿਹੜੇ ਬੱਚੇ ਮੈਂ ਦੇਖ ਰਿਹਾ, ਬੱਚੇ ਯੂਪੀ ਤੋਂ, ਹਰਿਆਣਾ ਤੋਂ, ਮਹਾਰਾਸ਼ਟਰ ਤੋਂ, J&K ਤੋਂ, ਪੰਜਾਬ ਤੋਂ, ਵੱਖਰੀ ਵੱਖਰੀ ਸਟੇਟਾਂ ਦਾ ਬਹੁਤ ਵੱਡੀ ਗਿਣਤੀ 'ਚ ਇੱਥੇ ਬੱਚੇ ਆਏ ਨੇ। ਸੋ ਮੈਂ ਐਸੋਸੀਏਸ਼ਨ ਨੂੰ, ਲੇਸੀ ਖੜੇ ਨੇ ਔਰ ਉਹਨਾਂ ਦੀ ਪੂਰੀ ਟੀਮ ਨੂੰ ਪਹਿਲਾਂ ਤੇ ਬਹੁਤ ਬਹੁਤ ਵਧਾਈ ਵੀ ਦਿੰਦਾ ਔਰ ਮੈਂ ਸਮਝਦਾ ਕਿ ਅੱਜ ਦੀ ਟਾਈਮ 'ਚ ਇਸ ਚੀਜ਼ਾਂ ਦੀ ਬਹੁਤ ਜ਼ਰੂਰਤ ਹੈ, ਜਿੱਥੇ ਸਾਡਾ ਪੰਜਾਬ ਔਰ ਖਾਸ ਕਰਕੇ ਸਾਡੀ ਕੰਟਰੀ ਨੂੰ ਸਪੋਰਟਸ ਦੀ ਬਹੁਤ ਵੱਡੀ ਦੇਣ ਹੈ ਕਿ ਲੋੜ ਹੈ ਪੰਜਾਬ ਔਰ ਇੰਡੀਆ ਨੂੰ ਸਾਡੇ ਨੂੰ। ਓਲੰਪਿਕਸ ਦੀ ਗੇਮਸ ਦੇਖ ਲਓ, ਹੋਰ ਗੇਮਾਂ 'ਚ ਦੇਖੋ, ਸਾਡੇ ਕੰਟਰੀ ਦੇ ਬੱਚੇ ਜ਼ਰੂਰ ਪਹੁੰਚਦੇ ਨੇ, ਬਟ ਗੋਲਡ ਮੈਡਲ ਜਿਹੜੇ ਮੈਂ ਸਮਝਦਾ ਕੋਈ ਇੱਕ ਜਾਂ ਦੋ ਜਾਂ ਬਹੁਤ ਟਰਾਈ ਕਰੀਏ ਤੇ ਹਲੇ ਉਨੀ ਨਹੀਂ ਜਿੰਨੀ ਸਾਡੀ ਯੂਥ 'ਚ ਪੋਟੈਂਸ਼ੀਅਲ ਹੈ, ਜਿੰਨਾ ਸਾਡੇ ਯੂਥ 'ਚ ਜੋਸ਼ ਹੈ, ਪਰ ਉਸ ਲੈਵਲ ਤੱਕ ਨਹੀਂ ਪਹੁੰਚੇ। ਪਰ ਮੈਂ ਸਮਝਦਾ ਕਿ ਇੱਦਾਂ ਦੀ ਗੇਮਾਂ ਜਾਂ ਇੱਦਾਂ ਦਾ ਐਪਰੀਸ਼ੀਏਸ਼ਨ ਅਵਾਰਡ ਜਿਹੜੇ ਕੋਚਿਸ ਨੂੰ ਔਰ ਖਾਸ ਕਰਕੇ ਬੱਚਿਆਂ ਨੂੰ ਦਿੱਤਾ ਜਾਏਗਾ, ਬੱਚੇ ਆਪਣਾ ਐਫਰਟ ਹੋਰ ਜ਼ਿਆਦਾ ਲਾਉਣਗੇ ਔਰ ਸਾਡਾ ਦੇਸ਼ ਦਾ ਨਾਮ ਰੋਸ਼ਨ ਬਾਕੀ ਕੰਟਰੀਜ਼ ਜਾ ਕੇ ਕਰਨਗੇ।
ਵਿਕਾਸ ਜੀ, ਤੁਸੀਂ ਵੀ ਖੇਡਾਂ
ਬਹੁਤ ਲਿਮਿਟਿਡ ਲੋਕ ਨੇ ਜਿਹੜੇ ਕੋਈ ਗਲਤ ਰਸਤਿਆਂ ਤੇ ਗਏ ਨੇ ਔਰ ਰੌਲਾ ਜ਼ਿਆਦਾ ਪੈਂਦਾ ਹੈ। ਸਰਕਾਰਾਂ, ਆਪੋਜੀਸ਼ਨਾਂ ਵੱਲੋਂ ਜਾਂ ਹੋਰ ਲੋਕਾਂ ਵੱਲੋਂ ਇਹ ਕੰਮ ਕੀਤਾ ਜਾਂਦਾ। ਪਰ ਮੈਂ ਤੇ ਫਿਰ ਇੱਕ ਮੈਸੇਜ ਜ਼ਰੂਰ ਮੀਡੀਆ ਥਰੂ ਦੇਣਾ ਚਾਹੁੰਦਾ ਕਿ ਜਿਹੜੇ ਇੱਦਾਂ ਦੇ ਪ੍ਰੋਗਰਾਮ ਹੁੰਦੇ ਨੇ ਸਪੋਰਟਸ ਨਾਲ ਰਿਲੇਟਡ ਜਾਂ ਕੋਈ ਇੱਦਾਂ ਦੀ ਕੋਈ ਜਿਹੜੀਆਂ ਐਕਟੀਵਿਟੀਜ਼ ਹੈ, ਬੱਚੇ ਜਦੋਂ ਇਸ ਚੀਜ਼ਾਂ ਨਾਲ ਜੁੜ ਜਾਣਗੇ ਤੇ ਮੈਂ ਸਮਝਦਾ ਕੋਈ ਜਿਹੜੇ ਕੋਈ ਚੰਦ ਲੋਕ ਜਿਹੜੇ ਨਸ਼ੇ ਵੱਲ ਗਏ ਨੇ, ਉਹ ਵੀ ਵਾਪਸ ਆਉਣਗੇ, ਇਹਨਾਂ ਨੂੰ ਦੇਖ ਕੇ ਵਾਪਸ ਆਉਣਗੇ। ਸੋ ਇਹ ਅੱਜ ਦੇ ਟਾਈਮ 'ਤੇ ਖਾਸ ਕਰਕੇ ਮੈਂ ਸਮਝਦਾ ਪੰਜਾਬ ਨੂੰ ਇਹ ਇੱਦਾਂ ਦੇ ਪ੍ਰੋਗਰਾਮ ਔਰ ਸਪੋਰਟਸ ਦੇ ਪ੍ਰਮੋਸ਼ਨ ਵਾਸਤੇ ਸਰਕਾਰਾਂ ਨੂੰ ਅੱਗੇ ਆਉਣਾ ਚਾਹੀਦਾ, ਉਹਨਾਂ ਨੂੰ ਪ੍ਰਮੋਟ ਕਰਨਾ ਚਾਹੀਦਾ, ਤਾਂ ਜੋ ਜਿਹੜੇ ਲੋਕ ਗਲਤ ਰਸਤਿਆਂ 'ਤੇ ਗਏ ਨੇ, ਜਿਹੜੇ ਬੱਚੇ ਸਾਡੇ ਗਲਤ ਰਸਤਿਆਂ 'ਤੇ ਗਏ ਨੇ, ਉਹ ਸਹੀ ਰਸਤੇ 'ਤੇ ਆਉਣ, ਗੇਮਾਂ 'ਚ ਆਉਣ, ਆਪਣੇ ਫੈਮਿਲੀ ਨੂੰ, ਆਪਣੇ ਪੇਰੈਂਟਸ ਦੇ ਨਾਲ ਰਹਿਣ, ਤਾਂ ਜੋ ਇਹ ਨਸ਼ਿਆਂ ਤੋਂ ਦੂਰ ਰਿਹਾ ਜਾ ਸਕੇ।
क्या करवा रहे हो, क्या कहना चाहोगे?
Myself, Director Dr. Vidya Hiremath, YSTA India, and we are very much pleased today to tell you that we have made an event a very grand success, that is National Sports Achievement Award today in Amritsar, Punjab. And there were so many nomination categories in this, like Khel Acharya Puraskar, Khel Yuvaratna Puraskar, Khel Padma Puraskar and Khel Siddhi Puraskar, and all over the India there were around 200 nominees. Among them there were so many inconveniences that couldn't make so much present today, but more than 100 nominees were present on this occasion. And Shriman Vikas Soni ji, who is the family of Deputy CM, that is Shriman OP Soni ji, and was present here to award the nominees. And the nominees are, I congratulate all of them for making so much of efforts to upbring the sports field. And I congratulate again all the team members, the volunteers, the IT teams, the media, and all the those members who helped us to make this a grand success. Thank you.
ਹੈ ਇਹਦੇ ਵਿੱਚ। ਹਾਂ, ਮੇਰਾ ਨਾਮ ਸੁਮੀਤ ਖੰਨਾ, ਮੈਂ ਚੇਅਰਮੈਨ ਆ YSDA ਦਾ। ਅਸੀਂ ਲੋਕ ਗੇਮਸ ਨੂੰ ਪ੍ਰਮੋਟ ਕਰਦੇ ਹਾਂ। ਇੰਡੀਆ ਦੇ ਵਿੱਚ ਅਲੱਗ-ਅਲੱਗ ਗੇਮਸ ਦੇ ਵਿੱਚ ਅਸੀਂ ਪ੍ਰਮੋਟ ਕਰਦੇ ਹਾਂ। ਮੇਨਲੀ ਲੋਕਾਂ ਦਾ ਫੋਕਸ ਕ੍ਰਿਕਟ ਜਾਂ ਦੂਸਰੀ ਗੇਮਸ 'ਤੇ ਰਹਿੰਦਾ, ਬਟ ਅਸੀਂ ਉਹ ਅਲਾਈਡ ਗੇਮਸ ਜਿਹੜੀਆਂ ਕ੍ਰਿਕਟ ਦੇ ਨਾਲ, ਕ੍ਰਿਕਟ ਤੋਂ ਇਲਾਵਾ ਵਾ, ਉਹਨਾਂ ਨੂੰ ਪ੍ਰਮੋਟ ਕਰਦੇ ਹਾਂ। ਪੈਨ ਇੰਡੀਆ ਅੱਜ ਸਾਡਾ ਪ੍ਰੋਗਰਾਮ ਸੀ। ਅਸੀਂ ਅਲੱਗ-ਅਲੱਗ ਸਟੇਟਸ ਤੋਂ ਆਏ ਬੱਚਿਆਂ ਨੂੰ ਪ੍ਰਮੋਟ ਕੀਤਾ। ਜਿਸ ਤਰ੍ਹਾਂ ਮੈਮ ਨੇ ਦੱਸਿਆ ਕਿ ਸਾਡੇ ਪ੍ਰੋਗਰਾਮ ਵਿੱਚ ਅਲੱਗ-ਅਲੱਗ ਅਵਾਰਡ ਵੀ ਸੀ, ਜਿਨ੍ਹਾਂ 'ਚ ਖੇਲ ਆਚਾਰਿਆ ਸੀ, ਜਿਹੜੇ ਸਾਡੇ ਕੋਚਿਸ ਦਾ ਸੀ। ਦੂਸਰਾ ਅਸੀਂ ਸਟੂਡੈਂਟਸ ਦਾ ਤੇ ਜਿਹੜੇ ਬੱਚਿਆਂ ਨੇ ਅਵਾਰਡ ਜਿੱਤੇ ਆ, ਉਹਨਾਂ ਨੂੰ ਅਸੀਂ ਪ੍ਰਮੋਟ ਕੀਤਾ, ਉਹਨਾਂ ਨੂੰ ਅਵਾਰਡ ਦਿੱਤੇ ਆ। ਸਾਡਾ ਮੇਨ ਮੋਟਿਵ ਹੈ ਕਿ ਲੋਕਾਂ ਨੂੰ ਨਸ਼ਿਆਂ ਤੋਂ ਦੂਰ ਕੀਤਾ ਜਾਏ ਤੇ ਉਹਨਾਂ ਦੀ ਐਨਰਜੀ ਨੂੰ ਇੱਕ ਸਾਈਡ ਤੇ ਫੋਕਸ ਕੀਤਾ ਜਾਏ। ਜੇ ਉਹ ਗੇਮਸ ਦੇ ਵਿੱਚ ਆਪਣੀ ਐਨਰਜੀ ਲਗਾਉਣਗੇ ਤੇ ਉਹ ਨਸ਼ਿਆਂ ਤੋਂ ਦੂਰ ਰਹਿਣਗੇ। ਸੋ ਸੰਦੇਸ਼ ਇਹੀ ਹੈ ਕਿ ਸਾਰੇ ਬੱਚੇ ਗੇਮਸ ਨੂੰ ਅੱਗੇ ਪ੍ਰਮੋਟ ਕਰਨ, ਉਹਨਾਂ ਦੇ ਪੇਰੈਂਟਸ ਵੀ ਪ੍ਰਮੋਟ ਕਰਨ ਤੇ ਐਸੇ ਤਰ੍ਹਾਂ ਪ੍ਰੋਗਰਾਮ ਹੁੰਦੇ ਰਹਿਣਗੇ ਜਿਹੜੇ ਇਹਨਾਂ ਨੂੰ ਹੋਰ ਅੱਛੇ ਲੈਵਲ ਤੇ ਲੈ ਕੇ ਜਾ ਸਕਣ।
मेरा नाम अभिलाष कुमार, Youth and Sports Development Association of India का मैं प्रेसिडेंट। और ये YSDA India पिछले 10 सालों से स्पोर्ट्स के लिए कार्य कर रही है। ज़िले लेवल से लेके इंटरनेशनल लेवल तक इनका मोटिव है कि बच्चों को ऊपर उठाए, खेल में प्रमोट करे। और हमारे ये YSDA India की तरफ से जो आज नेशनल स्पोर्ट्स अचीवमेंट अवार्ड का फंक्शन किया गया और पूरे भारतवर्ष से 100 नॉमिनेट यहाँ पे किए गए, जिनको अवार्ड मिला है और काफ़ी खुश हैं और आगे भी ऐसा कार्यक्रम हम करते रहेंगे। इसी के साथ हम धन्यवाद, शुक्रिया, thank you. जो सभी आए हुए हैं उनका भी धन्यवाद, thank you.
Secretary ਹਾਂ। ਹਾਂਜੀ, ਮੇਰਾ ਨਾਮ ਬਲਦੇਵ ਰਾਜ ਆ, ਮੈਂ ਬਾਕਸਿੰਗ ਕੋਚ ਹਾਂ ਜੀ ਤੇ ਕਿੱਕ ਬਾਕਸਿੰਗ ਦਾ ਜਨਰਲ ਸੈਕਟਰੀ ਹਾਂ। Youth and Sports Development Association ਵੱਲੋਂ ਅੱਜ ਕੋਚਾਂ ਨੂੰ ਤੇ ਖਿਡਾਰੀਆਂ ਨੂੰ ਓਨਰ ਕੀਤਾ ਗਿਆ। ਜਿਹੜੇ ਬੱਚੇ ਨੈਸ਼ਨਲ ਚੋਂ, ਇੰਟਰ ਕਾਲਜ, ਸੀਨੀਅਰ ਨੈਸ਼ਨਲ ਚੋਂ, ਸਕੂਲ ਨੈਸ਼ਨਲ ਚੋਂ ਮੈਡਲ ਲੈ ਕੇ ਆਏ, ਉਹਨਾਂ ਸਾਰਿਆਂ ਨੂੰ ਓਨਰ ਕੀਤਾ ਗਿਆ ਹੈ। ਉਪਰਾਲਾ ਬਹੁਤ ਵਧੀਆ ਹੈ। ਇਹ ਬੱਚਿਆਂ ਨੂੰ ਮੋਟੀਵੇਟ ਕਰਨ ਵਾਸਤੇ ਕਰ ਰਹੇ ਹਾਂ ਕਿ ਹੋਰ ਵੀ ਜਿਹੜੇ ਬੱਚੇ ਗੇਮਾਂ ਨਹੀਂ ਕਰਦੇ, ਗੇਮਾਂ ਤੋਂ ਦੂਰ ਰਹਿੰਦੇ, ਗੇਮਾਂ ਕਰਨ ਤੇ ਗੇਮਾਂ ਵੱਲ ਆਪਣਾ ਰੁਝਾਨ ਦੇਣ, ਜਿਹਦੇ ਕਰਕੇ ਬੱਚੇ ਮੋਬਾਈਲਾਂ ਤੋਂ, ਨਸ਼ੇ ਪੱਤਿਆਂ ਤੋਂ ਦੂਰ ਰਹਿਣ। ਜਿੱਦਾਂ ਹੀ ਹੁਣ ਕਿੱਕ ਬਾਕਸਿੰਗ ਕਰਾਉਂਦੇ ਆ ਸੈਲਫ ਡਿਫੈਂਸ ਵਾਸਤੇ ਕੁੜੀਆਂ ਨੂੰ ਖਾਸ ਕਰਕੇ। ਮੈਂ ਕੁੜੀਆਂ ਨੂੰ ਅੱਜ 15 ਸਾਲ ਹੋ ਗਏ ਜੀ ਬਾਕਸਿੰਗ ਤੇ ਕਿੱਕ ਬਾਕਸਿੰਗ ਸਿਖਾ ਰਿਹਾ। ਮੇਰੇ ਬੱਚੇ ਇੰਟਰਵਰਸਿਟੀ, ਨੈਸ਼ਨਲ, ਖੇਲੋ ਇੰਡੀਆ 'ਚ ਮੈਡਲਿਸਟ ਆ। ਮੈਂ ਕਦੇ ਕਿਸੇ ਬੱਚੇ ਕੋਲ ਪੈਸਾ ਨਹੀਂ ਕਦੇ ਲਿੱਤਾ ਜੀ। ਤੇ ਮੈਂ ਸਾਰਿਆਂ ਨੂੰ ਅਪੀਲ ਕਰਾਂਗਾ ਕਿ ਸਾਰੇ ਵੱਧ ਤੋਂ ਵੱਧ ਖਿਡਾਰੀ ਬਣਨ ਤੇ ਗੇਮਾਂ ਨਾਲ ਜੁੜਨ, ਜਿਹਦੇ ਕਰਕੇ ਗੇਮਾਂ ਨਾਲ ਪੂਰੇ ਭਾਰਤ ਦੀ ਤਰੱਕੀ ਹੁੰਦੀ ਜੇ, ਸਪੋਰਟਸ ਨਾਲ ਹੀ ਭਾਰਤ ਦੀ ਪਹਿਚਾਣ ਜੇ। ਧੰਨਵਾਦ ਜੀ।